ਪਹਿਲਾਂ ਸਤਿਗੁਰ ਨੂੰ ਯਾਦ ਕੀਤਾ, ਫਿਰ ਮਾਰੀ ਲੋਹੇ ਵਰਗੇ ਪੱਟਾਂ ਤੇ ਥਾਪੀ। ਲੈ ਵੀ ਸੁਖਪਾਲ ਬਾਡੀ ਸਿਆਂ, ਬਹਿ ਕੇ ਦੇਖ ਬਾਡੀ, ਬਾਬੇ ਕੌਡੀਆਂ ਪਾਉਂਦੇ ਆ। ਉਹ ਵਲੇਟਾ ਵੱਜ ਗਿਆ, ਉਹ ਲਪੇਟਾ ਲੱਗ ਗਿਆ। ਦਰਸ਼ਕ ਵੀਰੋ, ਮਾਰੋ ਤਾੜੀਆਂ ਫਿਰ ਜੱਫੇ ਵਾਸਤੇ। ਕਿਆ ਬਾਤ ਹੈ, ਸਿਰੇ ਦਾ ਜੱਫਾ। ਕਿਹੜਾ ਪਿੰਡ ਆ ਬਾਬਾ, ਕੀ ਨਾਮ ਹੈ? ਬਾਹਲਾ ਭਰਿੰਡ ਹੈ। ਇਹ ਤਰਸਿੱਕੇ ਵਾਲਾ ਹੈ। ਪਿੰਡ ਪੁੱਛਾਂਗੇ। ਉਹ ਸਰੀਰ ਵੀ ਕਿੰਨਾ ਹੈ, ਸੋਹਣਾ ਸਰੀਰ ਹੈ, ਬਾਬੇ ਨੇ ਸ਼ਰਦਾਈਆਂ ਘੋਟ ਘੋਟ ਕੇ ਪੀਤੀਆਂ। ਦੱਸ ਬਾਬਾ, ਕਿਹੜਾ ਪਿੰਡ ਆ ਸਰਦਾਰਾ? ਇਹ ਹੈ ਹਰਪਾਲ ਸਿੰਘ ਭਾਲਾ ਤੁਗਲ ਵਾਲੀਆ। ਲੈ ਵੀ ਭਾਲਿਆ, ਜੇ ਤੂੰ ਜੱਫਾ ਲਾਇਆ, ਉਧਰ ਵੀ 21 ਦੀ 31 ਪਾਤੀ ਉਹ ਤਰਸਿੱਕੇ ਵਾਲੇ ਨੇ। ਉਹ ਤਰਸਿੱਕੇ ਵਾਲਾ ਵੀ ਬੜਾ ਐ ਕਹਿੰਦਾ ਮਲ ਮਲ ਕੇ ਆਪਾਂ ਜਵਾਰ ਦਿਆਂਗੇ, ਮਲ ਵੀ ਲੱਗਦੇ ਕਿ ਅੰਮ੍ਰਿਤਧਾਰੀ ਸਿੰਘ ਹੈ। ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ, ਜੱਸ ਭਲਵਾਨ ਜੀ, ਆਜੋ ਟੀਮ ਲੈ ਕੇ, ਕਿਉਂਕਿ ਦੂਜੀ ਟੀਮ ਨੂੰ 15 ਮਿੰਟ ਹੋ ਚੁੱਕੇ ਐ। ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ USA। ਆਓ
ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ USA ਵਾਲੇ ਕਹਿੰਦੇ ਆ ਵੀ 2 ਮਿੰਟ ਆਪਾਂ ਹੋਰ ਉਡੀਕ ਕਰਾਂਗੇ, 15 ਚੱਲੇ ਆ ਫਿਰ।
ਇਹ ਹਰਪਾਲ ਸਿੰਘ ਭਾਲਾ ਤੁਗਲ ਵਾਲੀਆ। ਉਹ ਦੇਖਦੇ ਆ ਕਿ ਭਾਈ ਜੋਗਾ ਸਿੰਘ ਜੋਗੀ ਦਾ ਵੀਰ, ਵੀਰ ਬਲਦੇਵ ਸਿੰਘ ਜੀ ਵੀ ਗਰਾਊਂਡ ਦੇ ਵਿੱਚ ਆ। ਬਲਦੇਵ ਸਿੰਘ ਜੀ, ਕਰੋ ਤਾਂ ਫਤਿਹ ਸਾਂਝੀ। ਚਿਹਰਾ ਦਗ ਦਗ ਕਰਦਾ, ਖੁਰਾਕ ਖਾਧੀ ਐ, ਐਵੇਂ ਨਹੀਂ ਮੇਰੇ ਵੀਰੋ। ਆਹ ਬਾਬੇ ਦਾ ਪਿੰਡਾ ਦੇਖੋ, ਐ ਚਮਕਾਂ ਮਾਰਦਾ ਐ, ਐ ਜਿਵੇਂ ਜਵਾਨੀ ਆ, ਭਾਵੇਂ ਧੋ ਲਈ ਐ, ਪਰ ਸਰੀਰ ਐ ਲਸ਼ ਲਸ਼ ਕਰਦਾ ਮੇਰੇ ਵੀਰੋ। ਪਰ ਦੂਸਰੇ ਪਾਸੇ ਤਰਸਿੱਕੇ ਵਾਲਾ ਵੀ ਜਦੋਂ ਹੱਥ ਪਾਉਂਦਾ
ਹੱਥ ਪਾਉਂਦਾ ਏ ਕਰਾਰੇ, ਚੌੜੇ ਮੱਧਰਿਆਂ ਵਾਲੇ ਮੰਨ ਗਏ ਐ ਤਰਸਿੱਕੇ ਵਾਲੇ ਨੂੰ ਸਾਰੇ। ਇਹ ਤਰਸਿੱਕੇ ਵਾਲਾ ਹੈ, ਜੱਫੇ ਲਾ ਰਿਹਾ ਵੱਜਦੇ ਲਈ। ਅਗਲਾ ਮੈਚ ਹੈ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ ਤੇ ਆਹ ਟੀਮ ਆਈ ਆ ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ USA। ਆਹ ਟੀਮ ਆਈ ਨਹੀਂ, ਉਹ ਟੀਮ ਚੱਲੀ ਆ। ਭਾਜੀ ਬੇਨਤੀ ਆ ਬਾਬਾ ਨਾਮਦੇਵ ਕਲੱਬ ਘੁਮਾਣ।
ਲਖਣ ਕਹਿੰਦਾ ਵੀ ਆਪਾਂ ਨਹੀਂ ਤੇ ਚੱਲੇ ਜੇ। ਬਾਕੀ ਲਖਣ ਭਲਵਾਨ ਜੀ, ਇੱਕ ਵਾਰ ਕਿੰਦੇ ਨਾਲ ਗੱਲ ਕਰ ਲਓ ਵੀ ਪਹਿਲਾਂ ਹੀ ਇਹ ਪਹਿਲਾ ਮੈਚ ਸੀਗਾ, ਆਪਾਂ ਖਰਾਬ ਨਹੀਂ ਕਰਨਾ ਪਲੀਜ਼।